ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੈਂ ਨਰਸ ਸੀ। ਮੇਰੇ ਘਰ ਵਾਲੇ ਤੇ ਮੇਰਾ ਰਿਸ਼ਤਾ ਇੱਦਾਂ ਦਾ ਹੋ ਗਿਆ ਸੀ ਕਿ ਮੈਂ ਰਾਤ ਨੂੰ ਤੜਫ ਕੇ ਹੌਂਕੇ ਭਰਦੀ ਸੀ ਤਾਂ ਮੇਰੀ ਗੁਆਂਢ ਵਿੱਚ ਇੱਕ 38 ਸਾਲ ਦਾ ਨੌਜਵਾਨ ਰਹਿਣ ਲਈ ਆਇਆ ਸੀ। ਜਦੋਂ ਵੀ ਮੈਂ ਬਾਹਰ ਨਿਕਲਦੀ, ਉਹ ਮੈਨੂੰ ਘੂਰ-ਘੂਰ ਕੇ ਵੇਖਦਾ ਸੀ। ਇੱਕ ਰਾਤ ਮੇਰਾ ਘਰ ਵਾਲਾ ਘਰੇ ਨਹੀਂ ਸੀ। ਉਹ ਸ਼ਰਾਬ ਦੀ ਬੋਤਲ ਲੈ ਕੇ ਮੇਰੇ ਕਮਰੇ ਵਿੱਚ ਆਇਆ ਤੇ ਮੇਰੇ ਨਾਲ। ਰਾਤ ਦੇ 12 ਵੱਜ ਗਏ ਸੀ ਤੇ ਹਜੇ ਤੱਕ ਮੇਰਾ ਘਰ ਵਾਲਾ ਘਰੇ ਨਹੀਂ ਆਇਆ ਸੀ। ਪਤਾ ਨਹੀਂ ਉਹਨੂੰ ਆਉਣ ਵਿੱਚ ਇੰਨੀ ਦੇਰ ਕਿਉਂ ਹੋ ਗਈ ਸੀ। ਮੈਂ ਪਰੇਸ਼ਾਨ ਹੋ ਕੇ ਇੱਧਰ-ਉੱਧਰ ਘੁੰਮਦੀ ਸੀ। ਇੱਕ ਵਾਰ ਸੋਚਿਆ ਕਿ ਫੋਨ ਕਰ ਲਵਾਂ। ਹੱਥ ਵਿੱਚ ਫੋਨ ਲੈ ਕੇ ਉਹਦਾ ਨੰਬਰ ਡਾਇਲ ਕਰਨ ਲੱਗੀ ਸੀ ਤੇ ਫਿਰ ਕੱਟ ਦਿੱਤਾ। ਸਾਡੇ ਵਿਆਹ ਨੂੰ 12 ਸਾਲ ਹੋ ਗਏ ਸੀ ਤੇ ਇਹਨਾਂ 12 ਸਾਲਾਂ ਦੇ ਵਿੱਚ ਸਾਡਾ ਰਿਸ਼ਤਾ ਇੰਨਾ ਠੰਡਾ ਹੋ ਗਿਆ। ਮੈਂ ਵੀ 35 ਸਾਲ ਦੀ ਹੋ ਗਈ ਹਾਂ, ਪਰ ਅਸੀਂ ਕਦੋਂ ਇੱਕ ਦੂਸਰੇ ਤੋਂ ਦੂਰ ਹੋ ਗਏ। ਰਿਸ਼ਤਾ ਤਾਂ ਜਿਵੇਂ ਭੈਣ ਭਰਾ ਵਰਗਾ ਹੋ ਗਿਆ ਸੀ। ਪੂਰਾ ਇੱਕ ਸਾਲ ਹੋ ਗਿਆ, ਮੇਰੇ ਘਰ ਵਾਲੇ ਨੇ ਮੈਨੂੰ ਹੱਥ ਨਹੀਂ ਲਾਇਆ। ਪਹਿਲਾਂ ਤਾਂ ਮਹੀਨੇ ਵਿੱਚ ਇਹ ਕਦੀ ਕਵਾਰ ਮੇਰੇ ਕੋਲ ਆ ਜਾਂਦਾ ਸੀ, ਪਰ ਅੱਜ ਮੈਂ ਉਹਦੇ ਪਿਆਰ ਦੇ ਲਈ ਤਰਸਦੀ ਸੀ। ਮੇਰੇ ਅੰਦਰ ਅੱਗ ਲੱਗੀ ਹੋਈ ਸੀ। ਪਤਾ ਨਹੀਂ ਕਿਉਂ ਮੇਰੇ ਘਰ ਵਾਲੇ ਦੀ ਅੱਗ ਬੁਝ ਗਈ ਸੀ। ਸਾਲ ਹੋਣ ਦੇ ਬਾਵਜੂਦ ਵੀ ਉਹ ਕਦੀ ਵੀ ਮੇਰੇ ਕੋਲ ਨਹੀਂ ਸੌਂਦਾ ਸੀ। ਅਸੀਂ ਹਸਬੈਂਡ ਵਾਈਫ ਇੱਕੋ ਬੈੱਡ 'ਤੇ ਸੌਂਦੇ ਸੀ, ਪਰ ਵੱਖਰੇ ਵੱਖਰੇ ਸੌਂਦੇ ਸੀ। ਰੋਜ਼ ਥੱਕ ਕੇ ਉਹ ਆਫਿਸ ਤੋਂ ਆਉਂਦਾ ਤੇ ਫਿਰ ਘਰਾੜੇ ਮਾਰ ਕੇ ਸੌਂ ਜਾਂਦਾ ਸੀ। ਮੈਂ ਪਿਆਸੀ ਦੀ ਪਿਆਸੀ ਰਹਿ ਜਾਂਦੀ ਸੀ। ਜੇ ਮੇਰੇ ਨਰਸਿੰਗ ਦਾ ਕੰਮ ਨਾ ਹੁੰਦਾ ਤਾਂ ਮੈਂ ਪਾਗਲ ਹੋ ਗਈ ਹੁੰਦੀ। ਘਰ ਵਾਲੇ ਦਾ ਇੰਤਜ਼ਾਰ ਕਰਦੇ ਕਰਦੇ ਮੈਂ ਬਿਲਕੁਲ ਥੱਕ ਗਈ ਸੀ ਕਿ ਉਦੋਂ ਹੀ ਘਰ ਦੀ ਬੈਲ ਵੱਜੀ। ਮੈਂ ਦਰਵਾਜ਼ਾ ਖੋਲ੍ਹਿਆ ਤੇ ਉਹਦੇ ਵੱਲ ਦੇਖਣ ਲੱਗੀ। ਉਹਨੇ ਮੇਰੇ ਵੱਲ ਦੇਖਿਆ ਪਰ ਕੁਝ ਨਹੀਂ ਕਿਹਾ। ਉਦੋਂ ਹੀ ਉਹਨੂੰ ਕਿਸੇ ਦਾ ਫੋਨ ਆ ਗਿਆ। ਫੋਨ ਚੁੱਕਿਆ ਤੇ ਉਹਨੇ ਕਿਹਾ, ਮੈਂ ਪਹੁੰਚ ਗਿਆ, ਤੂੰ ਘਰ ਪਹੁੰਚ ਗਈ ਕਿ ਨਹੀਂ? ਉਹਦੀ ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਜਿਹੀ ਹੋਈ। ਮੈਨੂੰ ਇੱਦਾਂ ਲੱਗਿਆ ਜਿੱਦਾਂ ਕਿਸੇ ਕੁੜੀ ਨਾਲ ਗੱਲ ਕਰਦਾ। ਮੈਂ ਸਾਹਮਣੇ ਖੜ੍ਹੀ ਸੀ, ਇਸ ਲਈ ਉਹਨੇ ਜਲਦੀ ਜਲਦੀ ਫੋਨ ਕੱਟ ਦਿੱਤਾ। ਮੈਂ ਰੋਟੀ ਲਿਆ ਕੇ ਬੈਠੀ ਸੀ। ਉਹਨੇ ਕਿਹਾ ਕਿ ਰੋਟੀ ਰਸੋਈ ਵਿੱਚ ਹੀ ਰੱਖਿਆ, ਮੈਂ ਖਾ ਕੇ ਆਇਆ। ਮੈਂ ਕਿਹਾ, ਇਹ ਗੱਲ ਮੈਨੂੰ ਫੋਨ ਕਰਕੇ ਦੱਸ ਦਿੰਦਾ। ਮੈਨੂੰ ਬਹੁਤ ਗੁੱਸਾ ਆਉਣ ਲੱਗਾ ਸੀ। ਉਹ ਕਹਿਣ ਲੱਗਾ, ਮੇਰੇ ਕੋਲ ਹੋਰ ਬਹੁਤ ਕੰਮ ਆ ਕਰਨ ਨੂੰ, ਜਿਹੜਾ ਮੈਂ ਤੈਨੂੰ ਫੋਨ ਕਰਕੇ ਦੱਸ ਦਿੰਦਾ। ਮੈਂ ਆਫਿਸ ਤੋਂ ਥੱਕ ਕੇ ਆਇਆ। ਮੈਂ ਕਿਹਾ, ਇੱਕ ਫੋਨ ਕਰਕੇ ਜੇ ਦੱਸ ਦਿੰਦਾ ਤੇ ਕੀ ਜ਼ਿਆਦਾ ਥੱਕ ਜਾਂਦਾ। ਇਸ ਗੱਲ ਨੂੰ ਲੈ ਕੇ ਸਾਡੇ ਵਿੱਚ ਬਹਿਸ ਸ਼ੁਰੂ ਹੋ ਗਈ। ਸਾਡੇ ਵਿੱਚ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਬਹਿਸ ਚੱਲਦੀ ਹੀ ਰਹਿੰਦੀ ਸੀ। ਕਦੀ-ਕਦੀ ਮੈਂ ਸੋਚਦੀ ਸੀ ਕਿ ਮੈਂ ਇੰਨੀ ਚਿੜਚਿੜੀ ਜਿਹੀ ਕਿਉਂ ਹੋ ਗਈ ਹਾਂ, ਪਰ ਫਿਰ ਮੈਨੂੰ ਇਹਦਾ ਇੱਕ ਹੀ ਜਵਾਬ ਮਿਲਦਾ ਸੀ, ਕਿਉਂਕਿ ਮੇਰਾ ਘਰ ਵਾਲਾ ਮੈਨੂੰ ਖੁਸ਼ ਨਹੀਂ ਕਰਦਾ ਸੀ। ਮੈਂ ਪਿਆਸੀ ਰਹਿ ਜਾਂਦੀ ਸੀ। ਜੋ ਇਨਸਾਨ ਸਾਲਾਂ ਤੋਂ ਆਪਣੀ ਘਰਵਾਲੀ ਨੂੰ ਹੱਥ ਨਾ ਲਾਉਂਦਾ ਹੋਵੇ, ਉਹਦੇ ਨਾਲ ਕਿੱਦਾਂ ਮੈਂ ਪਿਆਰ ਨਾਲ ਗੱਲ ਕਰਦੀ।
ਮੇਰਾ ਘਰ ਵਾਲਾ ਸਿਰਫ ਇੱਕ ਸੈਲਫਿਸ਼ ਇਨਸਾਨ ਹੀ ਰਹਿ ਗਿਆ ਸੀ। ਇੱਦਾਂ ਨਹੀਂ ਸੀ ਕਿ ਮੈਂ ਕੋਸ਼ਿਸ਼ ਨਹੀਂ ਕੀਤੀ, ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਉਹਦੇ ਦਿਲ ਵਿੱਚ ਆਪਣੀ ਥਾਂ ਬਣਾਉਣ ਦੇ ਲਈ। ਰਾਤ ਨੂੰ ਮੈਂ ਕਈ ਵਾਰ ਉਹਨੂੰ ਕਿਹਾ ਸੀ, ਮੇਰਾ ਬਹੁਤ ਦਿਲ ਕਰਦਾ, ਤੇ ਉਹਦਾ ਇੱਕ ਹੀ ਜਵਾਬ ਹੁੰਦਾ ਸੀ ਕਿ ਮੈਂ ਬਹੁਤ ਥੱਕਿਆ ਹੋਇਆ। ਮੈਂ ਇਹੀ ਕਹਿ ਦਿੰਦੀ ਕਿ ਰੋਜ਼ ਇੱਦਾਂ ਹੀ ਕਹਿ ਦਿੰਦੇ ਹੋ, ਤੇ ਉਹ ਬਹੁਤ ਗੁੱਸਾ ਹੁੰਦਾ ਤੇ ਕਹਿੰਦਾ, ਤੈਨੂੰ ਸਿਰਫ ਇੱਕ ਹੀ ਚੀਜ਼ ਸਮਝ ਆਉਂਦੀ ਆ। ਮੈਂ ਕਿਹਾ, ਮੈਂ ਆਪਣੇ ਬੱਚੇ ਦੇ ਲਈ ਮੈਂ ਇਹ ਸਭ ਕੁਝ ਝੱਲ ਰਹੀ ਹਾਂ। ਮੇਰਾ ਮੁੰਡਾ ਪੰਜਵੀਂ ਕਲਾਸ ਵਿੱਚ ਪੜ੍ਹਦਾ ਸੀ। ਮੈਂ ਉਹਨੂੰ ਹੋਸਟਲ ਵਿੱਚ ਭੇਜਿਆ ਹੋਇਆ ਸੀ। ਉਹ ਤਾਂ ਬਸ ਛੁੱਟੀਆਂ ਵਿੱਚ ਹੀ ਆਉਂਦਾ ਸੀ ਤੇ ਅਸੀਂ ਤਿੰਨੋਂ ਇਕੱਠੇ ਹੋ ਜਾਂਦੇ ਸੀ। ਜਿੱਦਾਂ ਹੀ ਉਹ ਘਰੋਂ ਚਲਾ ਜਾਂਦਾ ਸੀ ਤੇ ਮੇਰਾ ਘਰ ਵਾਲਾ ਮੇਰੇ ਤੋਂ ਦੂਰ ਰਹਿੰਦਾ ਸੀ। ਇੱਦਾਂ ਲੱਗਦਾ ਸੀ ਕਿ ਉਹ ਮੇਰੇ ਕੋਲ ਇਸ ਲਈ ਆ ਕਿਉਂਕਿ ਸਾਡਾ ਇੱਕ ਬੱਚਾ ਸੀ ਤੇ ਉਹ ਆਪਣੇ ਬੱਚੇ ਨੂੰ ਇੱਦਾਂ ਦੀ ਜ਼ਿੰਦਗੀ ਨਹੀਂ ਦੇਣਾ ਚਾਹੁੰਦਾ ਸੀ ਜਿੱਦਾਂ ਹਸਬੈਂਡ ਵਾਈਫ ਅਲੱਗ ਤਲਾਕ ਲੈ ਕੇ ਰਹਿਣ। ਤੇ ਅੱਜ ਪਤਾ ਨਹੀਂ ਕਿਸ ਕੁੜੀ ਨਾਲ ਫੋਨ 'ਤੇ ਗੱਲ ਕਰਦਾ ਸੀ, ਕਿਤੇ ਉਹਦੀ ਜ਼ਿੰਦਗੀ ਵਿੱਚ ਦੂਸਰੀ ਕੁੜੀ ਤਾਂ ਨਹੀਂ। ਇਹੀ ਸੋਚਦੇ ਸੋਚਦੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੇਰਾ ਘਰ ਵਾਲਾ ਫਰੈਸ਼ ਹੋਣ ਲਈ ਚਲਾ ਗਿਆ ਸੀ। ਮੈਂ ਬਿਸਤਰੇ 'ਤੇ ਲੰਬੀ ਪਈ ਪਾਸੇ ਪਲਟੀ ਜਾਂਦੀ ਸੀ। ਜਦੋਂ ਉਹ ਆ ਕੇ ਲੰਮੇ ਪਿਆ ਤੇ ਮੈਂ ਉਹਦੇ ਕੋਲ ਹੋ ਗਈ। ਮੈਂ ਕਿਹਾ, ਰਾਜ, ਤੂੰ ਮੇਰੇ ਦਿਲ ਦਾ ਹਾਲ ਕਿਉਂ ਨਹੀਂ ਸਮਝਦਾ? ਇੱਕ ਸਾਲ ਤੋਂ ਅਸੀਂ ਦੋਨੇ ਇੱਦਾਂ ਹੀ ਦੂਰ ਆ। ਮੇਰੀ ਵੀ ਆਪਣੀ ਜ਼ਰੂਰਤ ਆ, ਅੱਜ ਤਾਂ ਮੈਨੂੰ ਪਿਆਰ ਕਰ। ਉਹਨੇ ਕਿਹਾ ਕਿ ਮੇਰਾ ਮੂਡ ਖਰਾਬ ਕਰ ਦਿੱਤਾ, ਹਰ ਗੱਲ 'ਤੇ ਚਿੱਕ ਚਿੱਕ ਕਰਦੀ ਰਹਿੰਦੀ ਆ। ਮੈਂ ਕਿਹਾ, ਤੈਨੂੰ ਸਮਝ ਨਹੀਂ ਆਉਂਦੀ ਮੈਂ ਇੱਦਾਂ ਕਿਉਂ ਕਰਦੀ ਆ? ਪਤਾ ਨਹੀਂ ਅਸੀਂ ਇੱਕ ਦੂਜੇ ਤੋਂ ਇੰਨੇ ਦੂਰ ਕਿਉਂ ਹੋ ਗਏ ਆ। ਉਹਨੇ ਕਿਹਾ, ਦੇਖ, ਮੇਰੀ ਆਪਣੀ ਜ਼ਿੰਮੇਵਾਰੀ ਆ। ਮੈਂ ਕਿਹਾ, ਅਸੀਂ ਦੋਵੇਂ ਮਿਲ ਕੇ ਕਮਾਉਂਦੇ ਆ ਤੇ ਕੋਈ ਵੀ ਇਨਸਾਨ ਆਫਿਸ ਦੇ ਕੰਮ ਦਾ ਕਰਕੇ ਆਪਣੀ ਘਰਵਾਲੀ ਤੋਂ ਦੂਰ ਨਹੀਂ ਰਹਿੰਦਾ। ਅੱਜ ਮੈਨੂੰ ਦੱਸ ਕਿ ਇਹਦੇ ਪਿੱਛੇ ਕੀ ਵਜ੍ਹਾ, ਕਿਤੇ ਤੇਰੇ ਦਿਲ ਵਿੱਚ ਕੋਈ ਹੋਰ ਕੁੜੀ ਤਾਂ ਨਹੀਂ? ਮੇਰੇ ਘਰ ਵਾਲੇ ਨੇ ਕਿਹਾ, ਤੇਰਾ ਦਿਮਾਗ ਤਾਂ ਬਸ ਇੱਦਾਂ ਦੀਆਂ ਗੱਲਾਂ ਵੱਲ ਹੀ ਆ ਘੁੰਮਦਾ ਰਹਿੰਦਾ। ਮੈਂ ਕਿਹਾ, ਦੇਖ ਰਾਜ, ਜੇ ਕੋਈ ਪਰੇਸ਼ਾਨੀ ਆ ਤੇ ਉਹਦਾ ਇਲਾਜ ਵੀ ਹੈਗਾ। ਤੂੰ ਮੇਰੇ ਨਾਲ ਦਿਲ ਖੋਲ੍ਹ ਕੇ ਗੱਲ ਨਹੀਂ ਕਰਦਾ। ਆਖਰ ਸਾਡਾ ਰਿਸ਼ਤਾ ਇੰਨਾ ਠੰਡਾ ਕਿਉਂ ਪੈ ਗਿਆ? ਮੇਰਾ ਕੀ ਕਸੂਰ ਆ? ਮੈਂ ਵੀ ਪਤਾ ਕਰਨਾ ਚਾਹੁੰਦੀ ਸੀ। ਮੇਰੇ ਘਰ ਵਾਲੇ ਨੂੰ ਕਾਫੀ ਗੁੱਸਾ ਆ ਗਿਆ ਤੇ ਕਹਿਣ ਲੱਗਾ, ਮੇਰਾ ਗੱਲ ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ, ਮੈਨੂੰ ਹੋਰ ਪਰੇਸ਼ਾਨ ਨਾ ਕਰ ਤੇ ਸੌਂ ਲੈਣ ਦੇ, ਕੱਲ੍ਹ ਮੈਂ ਜਲਦੀ ਜਾਣਾ। ਮੈਂ ਕਿਹਾ, ਤੂੰ ਰੋਜ਼ ਸਵੇਰ ਨੂੰ ਆਫਿਸ ਜਲਦੀ ਚਲਾ ਜਾਂਦਾ ਤੇ ਹਰ ਰੋਜ਼ ਲੇਟ ਆਉਣਾ। ਤੂੰ ਸ਼ਾਇਦ ਭੁੱਲ ਗਿਆ ਕਿ ਤੇਰੀ ਇੱਕ ਘਰਵਾਲੀ ਵੀ ਆ। ਜੇ ਇੱਦਾਂ ਹੀ ਚੱਲਦਾ ਰਿਹਾ ਤੇ ਮੈਨੂੰ ਤਲਾਕ ਕਿਉਂ ਨਹੀਂ ਦੇ ਦਿੰਦਾ? ਉਹ ਗੁੱਸੇ ਹੋ ਕੇ ਕਹਿਣ ਲੱਗਾ ਕਿ ਕਿੱਦਾਂ ਦੀਆਂ ਗੱਲਾਂ ਕਰਦੀ ਆਂ? ਸਾਡਾ ਇੱਕ ਬੱਚਾ, ਕਦੀ ਇੱਦਾਂ ਸੋਚਿਆ ਕਿ ਉਹਦਾ ਕੀ ਹੋਊਗਾ ਜੇ ਅਸੀਂ ਦੋਨੋਂ ਅਲੱਗ-ਅਲੱਗ ਹੋ ਗਏ? ਮੈਂ ਕਿਹਾ, ਰਾਜ, ਮੈਂ ਵੀ ਤੇਰੇ ਨਾਲ ਬਿਲਕੁਲ ਖੁਸ਼ ਨਹੀਂ ਆ। ਉਹਨੇ ਕਿਹਾ, ਪਿੰਕੀ, ਤੂੰ ਕਿਸੇ ਦੇ ਨਾਲ ਖੁਸ਼ ਨਹੀਂ ਰਹਿ ਸਕਦੀ, ਤੂੰ ਆਪਣੇ ਦਿਮਾਗ ਦਾ ਇਲਾਜ ਕਰਵਾ। ਉਹਦੀਆਂ ਗੱਲਾਂ ਸੁਣ ਕੇ ਮੈਂ ਰੋਣ ਲੱਗ ਪਈ ਸੀ ਕਿ ਇਹ ਕੋਈ ਦਿਮਾਗੀ ਬਿਮਾਰੀ ਆ ਜੋ ਮੈਂ ਮੰਗਦੀ ਆ। ਉਹਦੇ ਬਾਅਦ ਵੀ ਮੈਂ ਰਾਜ ਨਾਲ ਕੋਈ ਗੱਲ ਕਰਨਾ ਠੀਕ ਨਹੀਂ ਸਮਝੀ ਤੇ ਸੌਂ ਗਈ। ਪਰ ਰਾਤ ਨੂੰ ਜਿੰਨੀ ਵਾਰ ਵੀ ਮੇਰੀ ਅੱਖ ਖੁੱਲ੍ਹਦੀ ਸੀ, ਮੈਨੂੰ ਨੀਂਦ ਨਹੀਂ ਆਉਂਦੀ ਸੀ।
ਅਗਲੇ ਦਿਨ ਰਾਜ ਫਟਾਫਟ ਉੱਠ ਕੇ ਆਫਿਸ ਦੇ ਲਈ ਚਲਾ ਗਿਆ ਸੀ ਤੇ ਸਾਡੇ ਗੁਆਂਢ ਦੇ ਘਰ ਵਿੱਚ ਸ਼ਾਇਦ ਕੋਈ ਨਵਾਂ ਰਹਿਣ ਲਈ ਆਇਆ ਸੀ। ਮੈਂ ਦੇਖਿਆ ਉਹ ਕੋਈ 38 ਕੁ ਸਾਲ ਦਾ ਨੌਜਵਾਨ ਟਰੱਕ ਤੋਂ ਸਮਾਨ ਲਾਹ ਕੇ ਆਪਣੇ ਘਰ ਦੇ ਅੰਦਰ ਲਈ ਜਾਂਦਾ ਸੀ ਤੇ ਮੈਂ ਉਹਨੂੰ ਖੜ੍ਹੀ-ਖੜ੍ਹੀ ਦੇਖਦੀ ਸੀ। ਉਹ ਮੇਰੇ ਕੋਲ ਆਇਆ ਤੇ ਕਹਿਣ ਲੱਗਾ, "ਸਤਿ ਸ਼੍ਰੀ ਅਕਾਲ, ਮੇਰਾ ਨਾਮ ਆਨੰਦ ਆ, ਮੈਂ ਇੱਥੇ ਦਾ ਨਵਾਂ ਗੁਆਂਢੀ ਹਾਂ। ਜਦੋਂ ਮੈਂ ਇਹ ਘਰ ਦੇਖਣ ਲਈ ਆਇਆ ਸੀ ਤੇ ਮੈਂ ਤੁਹਾਨੂੰ ਵੇਖਿਆ ਸੀ।" ਮੈਂ ਉਹਨੂੰ ਦੇਖ ਕੇ ਮੁਸਕਰਾ ਪਈ ਤੇ ਕਿਹਾ, "ਮੈਂ ਕੰਮ ਤੇ ਚੱਲੀ ਹਾਂ, ਪਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪਵੇ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ।" ਉਹਨੇ ਕਿਹਾ, "ਭਾਬੀ ਜੀ, ਇੱਕ ਰਿਕੁਐਸਟ ਆ, ਮੈਂ ਹੁਣੇ ਆਇਆ ਵਾਂ ਤੇ ਜੇ ਮੈਨੂੰ ਪਾਣੀ ਮਿਲ ਜਾਵੇ, ਮੈਂ ਸ਼ਾਮ ਨੂੰ ਆਪਣਾ ਆਰਓ ਲਗਵਾ ਲਊਂਗਾ।" ਮੈਂ ਫਿਰ ਘਰ ਜਾ ਕੇ ਉਹਨੂੰ ਪਾਣੀ ਦੀ ਬੋਤਲ ਵਿੱਚ ਪਾਣੀ ਭਰ ਦਿੱਤਾ। ਜਦੋਂ ਕੰਮ ਕਰਕੇ ਮੈਂ ਵਾਪਸ ਆਈ ਤਾਂ ਦੇਖਿਆ ਕਿ ਉਸ ਬੰਦੇ ਨੇ ਸ਼ਾਇਦ ਆਪਣਾ ਘਰ ਸੈੱਟ ਕਰ ਲਿਆ ਸੀ। ਪਤਾ ਨਹੀਂ ਕਿਉਂ ਮੈਨੂੰ ਐਕਸਾਈਟਮੈਂਟ ਜਿਹੀ ਹੋਈ। ਮੈਂ ਉਹਦੇ ਘਰ ਦੀ ਬੈਲ ਵਜਾ ਦਿੱਤੀ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਮੁਸਕਰਾ ਕੇ ਮੈਨੂੰ ਅੰਦਰ ਬੁਲਾ ਲਿਆ। ਕਹਿਣ ਲੱਗਾ, "ਭਾਬੀ, ਤੁਹਾਡੇ ਪਾਣੀ ਵਾਲੀ ਬੋਤਲ ਮੈਂ ਖਾਲੀ ਕੀਤੀ ਹੋਈ ਆ।" ਮੈਂ ਉਹਦੀ ਗੱਲ ਸੁਣ ਕੇ ਸ਼ਰਮਾ ਜਿਹੀ ਗਈ, ਕਿਹਾ, "ਨਹੀਂ ਨਹੀਂ, ਮੈਂ ਉਹਦੇ ਕਰਕੇ ਨਹੀਂ ਆਈ, ਮੈਂ ਦੇਖਣ ਆਈ ਹਾਂ ਕਿ ਕੋਈ ਮਦਦ ਚਾਹੀਦੀ ਆ ਜਾਂ ਨਹੀਂ।" ਖੁਸ਼ ਹੋ ਕੇ ਉਹਨੇ ਕਿਹਾ, "ਹਾਂ, ਮਦਦ ਤਾਂ ਚਾਹੀਦੀ ਆ। ਮੈਂ ਇਕੱਲਾ ਕਦੋਂ ਦਾ ਲੱਗਿਆ ਹੋਇਆ ਵਾਂ ਸਾਰਾ ਸਮਾਨ ਸੈੱਟ ਕਰਨ ਦੇ ਲਈ। ਜੇ ਤੁਸੀਂ ਵੀ ਘਰ ਵੱਲ ਦੇਖ ਲਓ ਕਿ ਸਮਾਨ ਠੀਕ ਤਰ੍ਹਾਂ ਰੱਖਿਆ ਹੋਇਆ ਜਾਂ ਨਹੀਂ।" ਉਹਦੇ ਘਰ ਦੇ ਸਮਾਨ ਨੂੰ ਦੇਖਣ ਵਿੱਚ ਮੈਂ ਉਹਦੀ ਮਦਦ ਕਰਨ ਲੱਗੀ। ਸਭ ਤੋਂ ਪਹਿਲਾਂ ਮੈਂ ਉਹਦੀ ਰਸੋਈ ਦੀਆਂ ਰੱਖੀਆਂ ਹੋਈਆਂ ਚੀਜ਼ਾਂ ਸੈੱਟ ਕਰਕੇ ਰੱਖੀਆਂ। ਉਹਨੇ ਕਿਹਾ ਕਿ ਤੁਸੀਂ ਮੇਰੀ ਰਸੋਈ ਦਾ ਸਮਾਨ ਸੈੱਟ ਕਰ ਦਿੱਤਾ, ਇਹ ਬਹੁਤ ਵੱਡੀ ਗੱਲ ਆ, ਬਾਕੀ ਮੈਂ ਕਰ ਲਊਂਗਾ ਭਾਬੀ ਜੀ। ਮੈਂ ਕਿਹਾ, ਮੇਰਾ ਨਾਮ ਪਿੰਕੀ ਆ। ਉਹਨੇ ਕਿਹਾ, ਸੌਰੀ, ਮੈਂ ਤੁਹਾਨੂੰ ਪਿੰਕੀ ਕਹਿ ਕੇ ਹੀ ਬੁਲਾਊਂਗਾ। ਉਹਦੀ ਗੱਲ ਸੁਣ ਕੇ ਮੈਂ ਹੱਸਣ ਲੱਗ ਪਈ। ਉਹਨੇ ਕਿਹਾ ਕਿ ਤੁਸੀਂ ਤਾਂ ਬਹੁਤ ਸੋਹਣਾ ਹੱਸਦੇ ਹੋ, ਵੈਸੇ ਤੁਸੀਂ ਬਹੁਤ ਜ਼ਿਆਦਾ ਸੋਹਣੇ ਹੋ, ਤੁਹਾਡਾ ਘਰ ਵਾਲਾ ਬਹੁਤ ਕਿਸਮਤ ਵਾਲਾ ਹੋਊਗਾ ਜੋ ਤੁਹਾਡੇ ਵਰਗੀ ਉਹਨੂੰ ਇੰਨੀ ਸੋਹਣੀ ਘਰਵਾਲੀ ਮਿਲੀ। ਕਿੱਥੇ ਜੌਬ ਕਰਦੇ ਹੋ ਤੁਸੀਂ? ਉਹਦੀ ਗੱਲ ਸੁਣ ਕੇ ਮੈਂ ਇੱਕ ਪਲ ਦੇ ਲਈ ਉਦਾਸ ਜਿਹੀ ਹੋ ਗਈ। ਉਹਨੇ ਕਿਹਾ, ਕੀ ਗੱਲ ਆ, ਤੁਹਾਡੇ ਚਿਹਰੇ ਤੇ ਉਦਾਸੀ ਕਿਉਂ? ਮੈਂ ਅਗਲੇ ਹੀ ਪਲ ਮੁਸਕਰਾ ਕੇ ਕਿਹਾ, ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਇੱਕ ਨਰਸ ਹਾਂ। ਉਹਨੇ ਕਿਹਾ, ਵਾਹ, ਫਿਰ ਤਾਂ ਮੇਰੀ ਵੀ ਲਾਈਫ ਵਧੀਆ ਹੋ ਗਈ। ਮੈਂ ਕਿਹਾ, ਕੀ ਕਹਿ ਰਹੇ ਹੋ ਤੁਸੀਂ, ਮੈਨੂੰ ਕੋਈ ਸਮਝ ਨਹੀਂ ਆਈ। ਉਹਨੇ ਕਿਹਾ ਕਿ ਮੈਂ ਡਾਕਟਰ ਹਾਂ, ਮੈਂ ਡਾਕਟਰ ਆਨੰਦ। ਪਹਿਲੀ ਮੁਲਾਕਾਤ ਵਿੱਚ ਤਾਂ ਨਹੀਂ ਦੱਸਿਆ ਸੀ ਕਿਉਂਕਿ ਤੂੰ ਸੋਚਦੀ ਸੀ ਕਿ ਮੈਂ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਇਸ ਸ਼ਹਿਰ ਵਿੱਚ ਨਵਾਂ ਆਇਆ, ਮੈਂ ਇੱਕ ਵੱਡਾ ਹਸਪੀਟਲ ਜੁਆਇਨ ਕੀਤਾ, ਮੈਨੂੰ ਆਪਣੇ ਅੰਡਰ ਇੱਕ ਨਰਸ ਚਾਹੀਦੀ ਆ। ਕਿਉਂ ਨਾ ਤੁਸੀਂ ਮੈਨੂੰ ਜੁਆਇਨ ਕਰ ਲਓ? ਤੁਹਾਨੂੰ ਜਿੰਨੀ ਵੀ ਸੈਲਰੀ ਮਿਲ ਰਹੀ ਆ, ਉਹਦੇ ਤੋਂ ਕਿਤੇ ਜ਼ਿਆਦਾ ਦੇਊਂਗਾ। ਮੈਂ ਛੋਟਾ ਮੋਟਾ ਡਾਕਟਰ ਨਹੀਂ ਆ, ਹਾਰਟ ਸਪੈਸ਼ਲਿਸਟ ਹਾਂ।
ਉਹਦੀ ਗੱਲ ਸੁਣ ਕੇ ਮੈਂ ਹੱਸਣ ਲੱਗ ਪਈ। ਪਤਾ ਨਹੀਂ ਕਿੰਨੇ ਦਿਨਾਂ ਬਾਅਦ ਮੈਂ ਇੰਨਾ ਖੁਸ਼ ਹੋ ਕੇ ਖੁੱਲ੍ਹ ਕੇ ਹੱਸੀ ਸੀ। ਸ਼ਾਇਦ ਆਨੰਦ ਮੈਨੂੰ ਚੰਗਾ ਲੱਗਣ ਲੱਗ ਗਿਆ। ਥੋੜ੍ਹੀ ਦੇਰ ਮੈਂ ਅਦਾਵਾਂ ਜਿਹੀਆਂ ਦਿਖਾਈਆਂ ਤੇ ਕਿਹਾ, ਠੀਕ ਆ, ਮੈਂ ਸੋਚ ਕੇ ਜਵਾਬ ਦੇਵਾਂਗੀ। ਡਾਕਟਰ ਨੇ ਮੇਰਾ ਹੱਥ ਫੜਿਆ ਤੇ ਕਹਿਣ ਲੱਗਾ, ਪਿੰਕੀ, ਮੇਰੇ ਸਾਹਮਣੇ ਇਹ ਐਟੀਟਿਊਡ ਨਹੀਂ ਦਿਖਾਉਣਾ। ਇਹ ਕਹਿ ਕੇ ਉਹ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਿਆ। ਮੈਂ ਵੀ ਉਹਦਾ ਹੱਥ ਫੜਿਆ ਹੋਇਆ ਸੀ ਤੇ ਹੱਸ ਰਹੀ ਸੀ। ਮੈਂ ਘਰ ਆਈ ਤਾਂ ਬਸ ਡਾਕਟਰ ਆਨੰਦ ਬਾਰੇ ਹੀ ਸੋਚਦੀ ਸੀ। ਰਾਤ ਦੇ 8 ਵਜੇ ਕਿਸੇ ਨੇ ਘਰ ਦਾ ਦਰਵਾਜ਼ਾ ਖੜਕਾਇਆ। ਮੈਨੂੰ ਲੱਗਿਆ ਰਾਜ ਇੰਨੀ ਜਲਦੀ ਕਿੱਦਾਂ ਆ ਗਿਆ? ਅੱਜ ਕੱਲ੍ਹ ਪਤਾ ਨਹੀਂ ਕਿਹੜੇ ਚੱਕਰਾਂ ਵਿੱਚ ਰਹਿੰਦਾ, ਘਰ ਆਉਣ ਦਾ ਤੇ ਨਾਮ ਹੀ ਨਹੀਂ ਲੈਂਦਾ। ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਰਾਜ ਨਹੀਂ ਬਲਕਿ ਡਾਕਟਰ ਆਨੰਦ ਖੜ੍ਹਾ ਸੀ। ਪੁੱਛਣ ਲੱਗਾ ਕਿ ਤੁਹਾਡਾ ਘਰ ਵਾਲਾ ਹਜੇ ਆਇਆ ਨਹੀਂ? ਮੈਂ ਉਹਨੂੰ ਹੈਲੋ ਕਰਨ ਲਈ ਆਇਆ ਸੀ। ਉਹਦੀ ਗੱਲ ਸੁਣਦੇ ਹੀ ਮੈਂ ਉਦਾਸ ਹੋ ਗਈ। ਫਿਰ ਉਹਨੇ ਨੋਟ ਕੀਤਾ, ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਦੱਸ ਕੀ ਗੱਲ ਆ, ਤੇਰੀਆਂ ਅੱਖਾਂ ਵਿੱਚ ਹਰ ਵੇਲੇ ਉਦਾਸੀ ਜਿਹੀ ਰਹਿੰਦੀ ਆ? ਮੈਂ ਕਿਹਾ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਉਹ ਹਜੇ ਆਫਿਸ ਤੋਂ ਨਹੀਂ ਆਏ। ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਚੰਗਾ ਘਰ ਵਾਲੇ ਦੀ ਉਡੀਕ ਵਿੱਚ ਉਦਾਸ ਆ। ਪਰ ਮੈਂ ਬਿਲਕੁਲ ਸੀਰੀਅਸ ਸੀ। ਉਹ ਚੁੱਪ ਹੋ ਗਿਆ, ਸ਼ਾਇਦ ਸਮਝ ਗਿਆ ਸੀ ਕਿ ਕੋਈ ਨਾ ਕੋਈ ਗੱਲ ਜ਼ਰੂਰ ਆ। ਕਹਿਣ ਲੱਗਾ, ਮੈਂ ਇੱਥੇ ਆਇਆ ਸੀ ਕਿ ਤੁਹਾਡੇ ਕੋਲ ਕਿਸੇ ਨੌਕਰਾਣੀ ਦਾ ਨੰਬਰ ਹੋਵੇ ਤਾਂ ਮੈਨੂੰ ਦੇ ਦਿਓ, ਕਿਉਂਕਿ ਘਰ ਵਿੱਚ ਕੰਮ ਕਰਨ ਦੇ ਲਈ ਤੇ ਰੋਟੀ ਬਣਾਉਣ ਦੇ ਲਈ ਮੈਨੂੰ ਨੌਕਰਾਣੀ ਦੀ ਲੋੜ ਆ। ਮੈਂ ਡਾਕਟਰ ਆ, ਸਮਝ ਸਕਦੀ ਸੀ ਕਿ ਮੈਂ ਸਾਰਾ ਕੰਮ ਮੇਰੇ ਕੋਲੋਂ ਨਹੀਂ ਹੁੰਦਾ। ਮੈਂ ਕਿਹਾ, ਠੀਕ ਆ, ਕੱਲ੍ਹ ਮੇਰੀ ਮੇਡ ਆਊਗੀ ਤਾਂ ਮੈਂ ਤੁਹਾਡੇ ਕੋਲ ਭੇਜ ਦੇਵਾਂਗੀ, ਤੁਸੀਂ ਗੱਲ ਕਰ ਲਿਓ। ਮੈਂ ਉਹਨੂੰ ਅੰਦਰ ਆਉਣ ਦਾ ਨਹੀਂ ਕਿਹਾ ਸੀ। ਉਹ ਉੱਥੋਂ ਹੀ ਵਾਪਸ ਚਲਾ ਗਿਆ, ਜਦ ਕਿ ਮੈਨੂੰ ਮਿਲਦਾ ਤੇ ਹਰ ਵੇਲੇ ਹਸਾਉਣ ਦੀ ਕੋਸ਼ਿਸ਼ ਕਰਦਾ। ਉਹਨੇ ਮੈਨੂੰ ਆਪਣੇ ਨਾਲ ਕੰਮ ਕਰਨ ਲਈ ਜੌਬ ਦੀ ਆਫਰ ਵੀ ਦੇ ਦਿੱਤੀ ਸੀ। ਉਹਦਾ ਆਫਰ ਵਧੀਆ ਸੀ, ਇਸ ਲਈ ਮੈਂ ਐਕਸੈਪਟ ਕਰ ਲਿਆ ਸੀ। ਅਸੀਂ ਦੋਨੋਂ ਇਕੱਠੇ ਕੰਮ ਕਰਨ ਲਈ ਜਾਂਦੇ ਸੀ ਤੇ ਕੰਮ ਵਿੱਚ ਬਹੁਤ ਜ਼ਿਆਦਾ ਪ੍ਰੋਫੈਸ਼ਨਲ ਸੀ। ਮੇਰਾ ਕੰਮ ਵੀ ਉਹਨੂੰ ਬਹੁਤ ਪਸੰਦ ਆਇਆ। ਉਹ ਮੈਨੂੰ ਆਪਣੇ ਨਾਲ ਲੈ ਕੇ ਜਾਂਦਾ ਤੇ ਉਹਦੇ ਨਾਲ ਹੀ ਮੈਂ ਘਰ ਵਾਪਸ ਆਉਂਦੀ ਸੀ। ਹੌਲੀ-ਹੌਲੀ ਅਸੀਂ ਇੱਕ ਦੂਜੇ ਦੇ ਕੋਲ ਹੋ ਗਏ। ਮੇਰੀ ਆਨੰਦ ਦੇ ਨਾਲ ਦੋਸਤੀ ਹੋ ਗਈ ਸੀ। ਉੱਧਰ ਮੇਰੇ ਘਰ ਵਾਲੇ ਤੇ ਮੇਰਾ ਰਿਸ਼ਤਾ ਉੱਦਾਂ ਦਾ ਹੀ ਸੀ, ਪਰ ਮੈਨੂੰ ਅਕਸਰ ਹੀ ਸ਼ੱਕ ਹੁੰਦਾ ਸੀ ਕਿ ਮੇਰਾ ਘਰ ਵਾਲਾ ਕਿਸੇ ਹੋਰ ਨੂੰ ਚਾਹੁੰਦਾ ਤਾਂ ਨਹੀਂ, ਕਿਉਂਕਿ ਕਈ ਵਾਰ ਮੈਂ ਉਹਨੂੰ ਕਿਸੇ ਕੁੜੀ ਦੇ ਨਾਲ ਗੱਲ ਕਰਦੇ ਹੋਏ ਸੁਣਿਆ ਸੀ। ਜਦੋਂ ਘਰ ਹੀ ਰਹਿੰਦਾ, ਇੱਦਾਂ ਲੱਗਦਾ ਸੀ ਕਿ ਉਹਦਾ ਦਿਲ ਹੀ ਨਹੀਂ ਲੱਗ ਰਿਹਾ ਸੀ। ਕਿਸੇ ਦੇ ਨਾਲ ਚੈਟ ਕਰਦਾ ਜਾਂ ਫੋਨ ਤੇ ਗੱਲਾਂ ਕਰਦਾ ਸੀ। ਮੈਂ ਬਹੁਤ ਤੰਗ ਆ ਗਈ ਸੀ। ਮੈਂ ਹੁਣ ਤਲਾਕ ਲੈਣ ਬਾਰੇ ਸੋਚਦੀ ਸੀ। ਪਤਾ ਨਹੀਂ ਸਾਡੇ ਹਸਬੈਂਡ ਵਾਈਫ ਦੇ ਵਿੱਚ ਇੱਦਾਂ ਦੀਆਂ ਦੂਰੀਆਂ ਕਿੱਦਾਂ ਆ ਗਈਆਂ। ਇੱਕ ਦਿਨ ਮੈਂ ਕੰਮ ਤੋਂ ਵਾਪਸ ਆਉਣ ਤੋਂ ਬਾਅਦ ਡਾਕਟਰ ਆਨੰਦ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗਾ, ਪਿੰਕੀ, ਇੱਕ ਚੀਜ਼ ਮੈਂ ਨੋਟ ਕੀਤੀ ਆ, ਤੇਰੀਆਂ ਅੱਖਾਂ ਵਿੱਚ ਹਮੇਸ਼ਾ ਉਦਾਸੀ ਹੁੰਦੀ ਆ। ਤੂੰ ਕਦੀ ਵੀ ਮੈਨੂੰ ਇਹਦੀ ਵਜ੍ਹਾ ਨਹੀਂ ਦੱਸੀ, ਪਤਾ ਨਹੀਂ ਕਿਉਂ। ਉਹਦੀਆਂ ਗੱਲਾਂ ਸੁਣ ਕੇ ਮੇਰੇ ਹੰਝੂ ਜਿਹੇ ਆਉਣ ਲੱਗ ਪਏ। ਮੈਂ ਉਹਨੂੰ ਆਪਣੇ ਘਰ ਵਾਲੇ ਦੇ ਨਾਲ ਰਿਸ਼ਤੇ ਦੇ ਬਾਰੇ ਸਾਰੀ ਗੱਲ ਦੱਸ ਦਿੱਤੀ। ਆਨੰਦ ਨੇ ਕਿਹਾ, ਮੈਨੂੰ ਇੱਦਾਂ ਲੱਗਦਾ ਕਿ ਸ਼ਾਇਦ ਤੇਰੇ ਘਰ ਵਾਲੇ ਨੂੰ ਕੋਈ ਹੋਰ ਪਸੰਦ ਆ, ਉਹਦੇ ਇਲਾਵਾ ਹੋਰ ਕੀ ਵਜ੍ਹਾ ਹੋ ਸਕਦੀ ਆ?
ਜੋ ਉਹਨੇ ਤੇਰੇ ਨਾਲ ਇੰਨੀ ਦੂਰੀ ਬਣਾ ਲਈ ਆ? ਜੇ ਕੋਈ ਮੈਡੀਕਲ ਰੀਜ਼ਨ ਹੁੰਦਾ ਤਾਂ ਉਹ ਸ਼ਾਇਦ ਆਪਣਾ ਇਲਾਜ ਕਰਵਾਉਂਦਾ। ਪਤਾ ਨਹੀਂ ਕਿਉਂ ਮੈਂ ਆਪਣੇ ਦਿਲ ਦੀ ਗੱਲ ਉਹਨੂੰ ਦੱਸ ਦਿੱਤੀ ਸੀ। ਸ਼ਾਇਦ ਆਨੰਦ ਦੇ ਨਾਲ ਗੱਲ ਕਰਕੇ ਮੈਂ ਬਹੁਤ ਘਬਰਾਉਣ ਲੱਗ ਗਈ ਸੀ, ਕਿਉਂਕਿ ਮੈਂ ਆਨੰਦ ਨੂੰ ਇਹ ਕਹਿ ਦਿੱਤਾ ਸੀ ਕਿ ਮੈਂ ਬਹੁਤ ਇਕੱਲੀ ਹਾਂ ਤੇ ਬਹੁਤ ਤੜਫਦੀ ਰਹਿੰਦੀ ਹਾਂ। ਪਤਾ ਨਹੀਂ ਕਿੰਨੇ ਸਾਲਾਂ ਤੋਂ ਮੇਰੀ ਲੋੜ ਪੂਰੀ ਨਹੀਂ ਹੋਈ ਸੀ। ਸ਼ਾਇਦ ਇਹੀ ਗੱਲ ਮੈਨੂੰ ਉਹਦੇ ਨਾਲ ਨਹੀਂ ਕਰਨੀ ਚਾਹੀਦੀ ਸੀ। ਪਤਾ ਨਹੀਂ ਕਿੱਦਾਂ ਮੇਰੇ ਮੂੰਹੋਂ ਇਹ ਗੱਲ ਨਿਕਲ ਗਈ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ। ਆਨੰਦ ਨੇ ਅਚਾਨਕ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਮੈਂ ਹੈਗਾ ਨਾ ਡਾਕਟਰ ਆਨੰਦ, ਮੈਂ ਤੇਰੀ ਸਾਰੀ ਪਰੇਸ਼ਾਨੀ ਦੂਰ ਕਰ ਦੇਊਂਗਾ। ਇੱਕ ਪਲ ਦੇ ਲਈ ਤਾਂ ਮੈਂ ਹੈਰਾਨ ਹੋ ਗਈ, ਮੇਰੀ ਪਰੇਸ਼ਾਨੀ ਦੂਰ ਕਿੱਦਾਂ ਉਹ ਕਰੂਗਾ, ਆਖਰ ਕੀ ਕਰਨਾ ਚਾਹੁੰਦਾ? ਪਰ ਅਗਲੇ ਹੀ ਪਲ ਉਹਨੇ ਮੈਨੂੰ ਕਿਹਾ, ਮੈਂ ਪਤਾ ਕਰਦਾ ਤੇਰੇ ਘਰ ਵਾਲੇ ਬਾਰੇ। ਕੁਝ ਦਿਨਾਂ ਵਿੱਚ ਹੀ ਆਨੰਦ ਨੇ ਕਿਹਾ, ਮੈਨੂੰ ਲੱਗਦਾ ਤੇਰਾ ਘਰ ਵਾਲਾ ਕਿਸੇ ਹੋਰ ਕੁੜੀ ਦੇ ਨਾਲ ਰਿਲੇਸ਼ਨ ਰੱਖਦਾ। ਮੈਨੂੰ ਪਤਾ ਲੱਗਿਆ ਸ਼ਾਇਦ ਉਸ ਕੁੜੀ ਦਾ ਨਾਮ ਪ੍ਰਿਆ। ਉਹਦੀ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ। ਉਹਨੂੰ ਇੰਨੀ ਡਿਟੇਲ ਕਿੱਦਾਂ ਪਤਾ ਲੱਗ ਗਈ ਸੀ, ਜਦ ਕਿ ਮੈਂ ਉਹਦੀ ਘਰ ਵਾਲੀ ਸੀ, ਮੈਨੂੰ ਵੀ ਨਹੀਂ ਪਤਾ ਸੀ। ਡਾਕਟਰ ਆਨੰਦ ਮੈਨੂੰ ਝੂਠ ਤਾਂ ਨਹੀਂ ਬੋਲ ਰਿਹਾ ਸੀ? ਮੇਰੇ ਘਰ ਵਾਲੇ ਤੇ ਮੇਰੇ ਰਿਸ਼ਤੇ ਵਿੱਚ ਦਰਾੜ ਤਾਂ ਨਹੀਂ ਪਾਉਣਾ ਚਾਹੁੰਦਾ ਸੀ? ਪਰ ਮੈਨੂੰ ਵੀ ਤਾਂ ਰਾਜ ਤੇ ਸ਼ੱਕ ਹੋਣ ਲੱਗ ਪਿਆ ਸੀ। ਮੈਂ ਚੁੱਪ ਕਰਕੇ ਬੈਠੀ ਸੀ ਤਾਂ ਆਨੰਦ ਨੇ ਕਿਹਾ, ਰੁਕ, ਮੈਂ ਤੇਰੀ ਚੁੱਪ ਤੋੜਨ ਦਾ ਕੋਈ ਪ੍ਰਬੰਧ ਕਰਦਾ। ਉਹਨੇ ਸ਼ਰਾਬ ਦੀ ਬੋਤਲ ਖੋਲ੍ਹੀ ਤੇ ਮੇਰੇ ਲਈ ਵੀ ਸ਼ਰਾਬ ਲੈ ਕੇ ਆਇਆ ਤੇ ਕਹਿਣ ਲੱਗਾ, ਪੀ ਲੈ। ਮੈਂ ਕਿਹਾ, ਨਹੀਂ, ਮੇਰਾ ਘਰ ਵਾਲਾ ਆ ਜਾਊਗਾ। ਉਹ ਕਹਿਣ ਲੱਗਾ, ਘਬਰਾ ਨਾ, ਤੇਰਾ ਘਰ ਵਾਲਾ ਤੇ ਪ੍ਰਿਆ ਦੇ ਨਾਲ ਹੋਊਗਾ, 12 ਵਜੇ ਤੋਂ ਪਹਿਲਾਂ ਨਹੀਂ ਆਊਗਾ। ਮੇਰੇ ਘਰ ਵਾਲੇ ਦੇ ਬਾਰੇ ਵਿੱਚ ਉਹਨੂੰ ਇੰਨਾ ਕੁਝ ਪਤਾ ਸੀ, ਪਰ ਉਹ ਪ੍ਰਿਆ ਦੇ ਕੋਲ ਸੀ। ਇਹ ਸੁਣ ਕੇ ਮੈਨੂੰ ਬਹੁਤ ਗੁੱਸਾ ਲੱਗਾ। ਮੈਂ ਵੀ ਉਹਦੇ ਨਾਲ ਸ਼ਰਾਬ ਪੀਣ ਲੱਗ ਪਈ। ਹੌਲੀ-ਹੌਲੀ ਮੈਨੂੰ ਨਸ਼ਾ ਜਿਹਾ ਹੋਣ ਲੱਗ ਪਿਆ। ਆਨੰਦ ਨੇ ਕਿਹਾ ਕਿ ਅੱਜ ਤੇਰੀਆਂ ਸਾਰੀਆਂ ਜ਼ਰੂਰਤਾਂ ਮੈਂ ਖਤਮ ਕਰ ਦੇਊਂਗਾ। ਮੈਨੂੰ ਚੁੱਕ ਕੇ ਆਪਣੇ ਨਾਲ ਬੈੱਡਰੂਮ ਵਿੱਚ ਲੈ ਗਿਆ ਤੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੈਨੂੰ ਪਿਆਰ ਕਰਨ ਲੱਗ ਪਿਆ। ਮੈਂ ਬਹੁਤ ਪਿਆਸੀ ਸੀ ਤੇ ਉਹਦੇ ਪਿਆਰ ਵਿੱਚ ਮੈਂ ਵੀ ਵਹਿ ਗਈ ਤੇ ਆਪਣੀ ਲੋੜ ਨੂੰ ਮਿਟਾ ਲਿਆ। ਉਹ ਤਾਂ ਮੈਨੂੰ ਰਾਤ ਨੂੰ ਆਪਣੇ ਨਾਲ ਹੀ ਰੁਕਣ ਨੂੰ ਕਹਿ ਰਿਹਾ ਸੀ, ਪਰ ਮੈਂ ਘਰ ਆ ਗਈ। ਰਾਜ ਦੇ ਨਾਲ ਇੱਕ ਬਿਸਤਰੇ ਤੇ ਪਏ ਹੋਏ ਮੈਨੂੰ ਬੁਰਾ ਲੱਗ ਰਿਹਾ ਸੀ, ਕਿਉਂਕਿ ਮੈਂ ਉਹਨੂੰ ਧੋਖਾ ਦਿੱਤਾ। ਪਰ ਕੀ ਇਹਦੇ ਵਿੱਚ ਮੇਰੀ ਗਲਤੀ ਸੀ? ਮੈਂ ਇਸ ਰਿਸ਼ਤੇ ਨੂੰ ਨਹੀਂ ਰੋਕਿਆ ਸੀ। ਮੈਂ ਤੇ ਆਨੰਦ ਇੱਕ ਦੂਸਰੇ ਦੇ ਬਹੁਤ ਕਰੀਬ ਸੀ। ਪਤਾ ਨਹੀਂ ਕਿੰਨੀ ਵਾਰ ਸਾਡੇ ਦੋਨਾਂ ਦੇ ਵਿੱਚ ਰਿਸ਼ਤਾ ਬਣ ਗਿਆ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਰਹਿਣ ਲੱਗੀ ਸੀ। ਮੇਰੇ ਅੰਦਰ ਚਿੜਚਿੜਾਪਣ ਬਿਲਕੁਲ ਖਤਮ ਹੋ ਗਿਆ ਸੀ। ਬਸ ਮੈਨੂੰ ਹਰ ਵੇਲੇ ਇਹੀ ਅਹਿਸਾਸ ਹੁੰਦਾ ਸੀ ਕਿ ਮੈਂ ਆਪਣੇ ਘਰ ਵਾਲੇ ਨੂੰ ਧੋਖਾ ਦੇ ਰਹੀ ਹਾਂ। ਮੇਰਾ ਘਰ ਵਾਲਾ ਤੇ ਸ਼ਾਇਦ ਮੈਨੂੰ ਧੋਖਾ ਦਿੰਦਾ ਸੀ।
ਪਰ ਹੁਣ ਮੇਰੇ ਤੇ ਆਨੰਦ ਵਿੱਚ ਸਭ ਕੁਝ ਚੱਲਣ ਲੱਗ ਪਿਆ ਸੀ। ਮੇਰੇ ਤੋਂ ਰਹਿ ਨਹੀਂ ਹੋਇਆ। ਮੈਨੂੰ ਲੱਗਿਆ ਆਪਣੇ ਘਰ ਵਾਲੇ ਨੂੰ ਸੱਚਾਈ ਦੱਸ ਦੇਣੀ ਚਾਹੀਦੀ ਹੈ। ਜਿਸ ਇਨਸਾਨ ਦੇ ਨਾਲ ਮੈਂ ਵਿਆਹ ਕਰਵਾਇਆ, ਉਹਨੂੰ ਧੋਖਾ ਨਹੀਂ ਦੇਣਾ ਚਾਹੁੰਦੀ ਸੀ। ਮੈਨੂੰ ਪਤਾ ਸੀ ਕਿ ਰਾਜ ਸ਼ਾਇਦ ਭੜਕ ਪਊਗਾ, ਪਰ ਆਪਣੇ ਘਰ ਵਾਲੇ ਦਾ ਇੰਤਜ਼ਾਰ ਮੈਂ ਕਰਨ ਲੱਗੀ। ਜਦੋਂ ਘਰ ਆਇਆ, ਮੈਂ ਉਹਨੂੰ ਕਿਹਾ ਕਿ ਰਾਜ, ਤੈਨੂੰ ਰੋਜ਼ ਇੰਨੀ ਦੇਰ ਕਿਉਂ ਹੋ ਜਾਂਦੀ ਆ ਤੇ ਇਹ ਪ੍ਰਿਆ ਕੌਣ ਆ? ਮੇਰੇ ਮੂੰਹੋਂ ਪ੍ਰਿਆ ਦਾ ਨਾਮ ਸੁਣ ਕੇ ਰਾਜ ਇੱਕ ਪਲ ਦੇ ਲਈ ਤਾਂ ਘਬਰਾ ਗਿਆ ਤੇ ਫਿਰ ਕਹਿਣ ਲੱਗਾ ਕਿ ਤੈਨੂੰ ਕਿਹਨੇ ਪ੍ਰਿਆ ਬਾਰੇ ਦੱਸਿਆ? ਮੈਂ ਕਿਹਾ, ਮੈਂ ਜੋ ਪੁੱਛਿਆ ਬਸ ਉਹੀ ਦੱਸ। ਕੀ ਤੂੰ ਪ੍ਰਿਆ ਨੂੰ ਚਾਹੁੰਦਾ? ਕੀ ਉਹਦੀ ਵਜ੍ਹਾ ਨਾਲ ਹੀ ਤੂੰ ਮੇਰੇ ਤੋਂ ਦੂਰ ਰਹਿਣਾ? ਸਾਡੇ ਵਿੱਚ ਇੱਦਾਂ ਦੀ ਦੂਰੀ ਬਣ ਗਈ ਸੀ ਕਿ ਕਦੀ ਵੀ ਅਸੀਂ ਇੱਕ ਨਹੀਂ ਹੋ ਸਕਦੇ ਸੀ। ਮੈਂ ਕਿਹਾ ਕਿ ਤੁਸੀਂ ਮੈਨੂੰ ਆਪਣੇ ਤੋਂ ਇੰਨਾ ਦੂਰ ਕਰ ਦਿੱਤਾ ਕਿ ਮੈਂ ਕਿਸੇ ਹੋਰ ਨੂੰ ਚਾਹੁਣ ਲੱਗ ਪਈ ਹਾਂ। ਕੋਈ ਹੋ ਰਿਹਾ ਜੋ ਮੇਰੀ ਲੋੜ ਪੂਰੀ ਕਰਦਾ, ਕਿਉਂਕਿ ਮੇਰੀ ਤੁਸੀਂ ਜ਼ਰੂਰਤ ਪੂਰੀ ਨਹੀਂ ਕਰ ਸਕਦੇ। ਮੈਨੂੰ ਪਤਾ ਮੈਂ ਜੋ ਕੀਤਾ ਗਲਤ ਕੀਤਾ, ਪਰ ਮੈਂ ਜਿਉਂਦੀ ਰਹਿਣਾ ਚਾਹੁੰਦੀ ਸੀ। ਮੈਂ ਤੁਹਾਡੇ ਨਾਲ ਘੁੱਟ-ਘੁੱਟ ਕੇ ਜ਼ਿੰਦਗੀ ਜਿਉਂਦੀ ਹਾਂ ਤੇ ਮੈਂ ਇਸ ਜ਼ਿੰਦਗੀ ਤੋਂ ਤੰਗ ਆ ਗਈ ਹਾਂ। ਰਹੀ ਗੱਲ ਸਾਡੇ ਮੁੰਡੇ ਦੀ, ਮੈਂ ਆਪੇ ਸੰਭਾਲ ਲਵਾਂਗੀ। ਤੁਹਾਡੇ ਨਾਲ ਇਸ ਘਰ ਵਿੱਚ ਮੈਂ ਨਹੀਂ ਰਹਿ ਸਕਦੀ। ਮੈਂ ਉਹਦੇ ਜਵਾਬ ਜਾਂ ਕਿਸੇ ਰਿਐਕਸ਼ਨ ਦਾ ਇੰਤਜ਼ਾਰ ਨਹੀਂ ਕੀਤਾ ਤੇ ਦੂਸਰੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਲਿਆ, ਕਿਉਂਕਿ ਮੇਰੇ ਦਿਲ ਵਿੱਚ ਰਾਜ ਦੇ ਲਈ ਬਿਲਕੁਲ ਪਿਆਰ ਖਤਮ ਹੋ ਗਿਆ ਸੀ। ਪਰ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਡਾਕਟਰ ਆਨੰਦ ਦੇ ਪਰਿਵਾਰ ਵਿੱਚ ਕੌਣ ਆ, ਮੈਨੂੰ ਆਪਣੀ ਬਣਾਊਗਾ ਜਾਂ ਨਹੀਂ। 38 ਸਾਲ ਦੀ ਉਮਰ ਵਿੱਚ ਵੀ ਸ਼ਾਇਦ ਉਹਦੀ ਘਰਵਾਲੀ ਤੇ ਬੱਚੇ ਕਿਤੇ ਹੋਰ ਰਹਿੰਦੇ ਹੋਣਗੇ, ਪਰ ਮੈਂ ਫਿਰ ਵੀ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਪਿਆਰ ਲੱਭਿਆ ਸੀ। ਜਦੋਂ ਰਿਸ਼ਤਾ ਇੱਦਾਂ ਠੰਡਾ ਹੋ ਜਾਂਦਾ ਤੇ ਉਹਨੂੰ ਝੱਲਣਾ ਬਹੁਤ ਔਖਾ ਹੁੰਦਾ, ਉਹਦੇ ਚੋਂ ਬਾਹਰ ਨਿਕਲਣਾ ਹੀ ਬਹੁਤ ਵਧੀਆ ਹੁੰਦਾ। ਦੂਸਰੇ ਕਮਰੇ ਵਿੱਚ ਜਾ ਕੇ ਮੈਂ ਆਨੰਦ ਨੂੰ ਫੋਨ ਕੀਤਾ ਤੇ ਮੈਂ ਕਿਹਾ ਕਿ ਮੈਂ ਰਾਜ ਨੂੰ ਸਭ ਕੁਝ ਸੱਚ ਦੱਸ ਦਿੱਤਾ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਆ ਤੇ ਮੈਂ ਆਪਣੇ ਘਰ ਵਾਲੇ ਨੂੰ ਪਿਆਰ ਨਹੀਂ ਕਰਦੀ। ਜੋ ਜਵਾਬ ਆਨੰਦ ਨੇ ਦਿੱਤਾ, ਜਿਹਨੂੰ ਸੁਣ ਕੇ ਮੇਰਾ ਦਿਲ ਕੰਬ ਗਿਆ। ਉਹ ਕਹਿਣ ਲੱਗਾ, ਪਿੰਕੀ, ਮੈਂ ਵਿਆਹਿਆ ਹੋਇਆ, ਬਹੁਤ ਮਾੜੀ ਘੜੀ ਸੀ ਜਿਸ ਵੇਲੇ ਮੈਂ ਤੇਰੇ ਨਾਲ ਰਿਸ਼ਤਾ ਬਣਾ ਲਿਆ, ਕਿਉਂਕਿ ਮੈਂ ਆਪਣੀ ਘਰਵਾਲੀ ਦੇ ਬਿਨਾਂ ਤੜਫਦਾ ਰਹਿੰਦਾ, ਪਰ ਮੈਂ ਆਪਣੀ ਘਰਵਾਲੀ ਤੇ ਬੱਚਿਆਂ ਨੂੰ ਨਹੀਂ ਛੱਡ ਸਕਦਾ। ਤੈਨੂੰ ਆਪਣੇ ਘਰ ਵਾਲੇ ਨੂੰ ਸਭ ਕੁਝ ਦੱਸਣ ਤੋਂ ਪਹਿਲਾਂ ਮੇਰੇ ਨਾਲ ਗੱਲ ਕਰ ਲੈਣੀ ਚਾਹੀਦੀ ਸੀ। ਤੂੰ ਬਿਨਾਂ ਵਜ੍ਹਾ ਹੀ ਆਪਣਾ ਰਿਸ਼ਤਾ ਖਰਾਬ ਕਰ ਲਿਆ। ਮੈਂ ਕਿਹਾ, ਮੈਂ ਅੱਜ ਆਪਣਾ ਰਿਸ਼ਤਾ ਖਰਾਬ ਨਹੀਂ ਕੀਤਾ, ਉਸ ਦਿਨ ਕੀਤਾ ਸੀ ਜਿਸ ਦਿਨ ਪਹਿਲੀ ਵਾਰ ਤੇਰੀਆਂ ਬਾਹਾਂ ਵਿੱਚ ਆਏ ਸੀ ਤੇ ਸਾਡੇ ਰਿਸ਼ਤੇ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਸੀ, ਬਸ ਇੱਕ ਨਾਰਮਲ ਜਿਹਾ ਰਿਸ਼ਤਾ ਸੀ। ਉਹਨੇ ਕਿਹਾ ਕਿ ਤੂੰ ਆਪਣੇ ਘਰ ਵਾਲੇ ਨਾਲ ਗੱਲ ਕਰ ਲੈ। ਮੈਂ ਕਿਹਾ, ਤੂੰ ਹੀ ਤਾਂ ਕਿਹਾ ਸੀ ਕਿ ਮੇਰਾ ਘਰ ਵਾਲਾ ਪ੍ਰਿਆ ਦੇ ਨਾਲ ਰਿਸ਼ਤਾ ਰੱਖਦਾ। ਉਹਨੇ ਕਿਹਾ, ਹਾਂ, ਦੋਨਾਂ ਦੇ ਵਿੱਚ ਰਿਸ਼ਤਾ ਤਾਂ ਹੈਗਾ, ਪਰ ਉਹ ਦੋਵੇਂ ਬੁਆਏਫਰੈਂਡ ਜਾਂ ਗਰਲਫਰੈਂਡ ਆ।
ਜਾਂ ਕੁਝ ਹੋਰ, ਇਹ ਮੈਨੂੰ ਨਹੀਂ ਪਤਾ, ਜਾਂ ਫਿਰ ਪ੍ਰਿਆ ਉਹਦੀ ਬੌਸ ਆ, ਮੈਨੂੰ ਇਹ ਵੀ ਨਹੀਂ ਪਤਾ। ਆਨੰਦ ਦੀ ਇਹ ਗੱਲ ਸੁਣ ਕੇ ਤਾਂ ਮੈਨੂੰ ਬਹੁਤ ਗੁੱਸਾ ਆ ਗਿਆ, ਪਰ ਮੈਂ ਰਾਜ ਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀ। ਉਹਨੇ ਇੱਕ ਵਾਰ ਮੇਰੇ ਕਮਰੇ ਦਾ ਦਰਵਾਜ਼ਾ ਨਹੀਂ ਖੜਕਾਇਆ, ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਸੀ। ਜਦੋਂ ਰਾਜ ਸਵੇਰੇ ਉੱਠਿਆ ਤੇ ਕਹਿੰਦਾ, ਦੇਖ, ਸਾਡੇ ਮੁੰਡੇ ਦੇ ਲਈ ਬਹੁਤ ਜ਼ਰੂਰੀ ਆ, ਜੇ ਤੂੰ ਮੇਰੇ ਨਾਲ ਖੁਸ਼ ਨਹੀਂ ਆ ਤਾਂ। ਮੈਂ ਕਿਹਾ, ਮੈਂ ਖੁਸ਼ ਕਿੱਦਾਂ ਹੋਊਂਗੀ ਰਾਜ, ਤੈਨੂੰ ਪਤਾ ਨਾ ਕਿ ਤੂੰ ਮੈਨੂੰ ਕੀ ਦਿੰਦਾ, ਤੂੰ ਮੈਨੂੰ ਖੁਸ਼ ਕਰਨ ਦੇ ਲਈ। ਮੈਂ ਇੱਦਾਂ ਦੀ ਜ਼ਿੰਦਗੀ ਨਹੀਂ ਜੀ ਸਕਦੀ, ਹਰ ਵੇਲੇ ਮਰਦੀ ਰਹਿੰਦੀ ਹਾਂ ਤੇਰੇ ਨਾਲ। ਤੇਰੀ ਵਜ੍ਹਾ ਦੇ ਨਾਲ ਹੀ ਮੈਂ ਬਿਨਾਂ ਸੋਚੇ ਸਮਝੇ ਗਲਤ ਕਦਮ ਚੁੱਕ ਲਿਆ। ਕਿਸ ਹੱਦ ਤੱਕ ਤੂੰ ਮੈਨੂੰ ਪਰੇਸ਼ਾਨ ਕੀਤਾ, ਤੂੰ ਸੋਚ ਵੀ ਨਹੀਂ ਸਕਦਾ। ਰਾਜ ਕਹਿਣ ਲੱਗਾ, ਪਿੰਕੀ, ਪ੍ਰਿਆ ਮੇਰੀ ਡਾਕਟਰ ਆ, ਮੈਂ ਉਹਦੇ ਕੋਲੋਂ ਆਪਣਾ ਇਲਾਜ ਕਰਵਾਉਂਦਾ ਤਾਂ ਕਿ ਮੈਂ ਤੈਨੂੰ ਖੁਸ਼ੀ ਦੇ ਸਕਾਂ ਜੋ ਤੂੰ ਚਾਹੁੰਦੀ ਆ। ਉਹਦੀ ਗੱਲ ਸੁਣ ਕੇ ਤਾਂ ਮੈਂ ਹੈਰਾਨ ਜਿਹੀ ਹੋ ਗਈ, ਪਰ ਇੱਦਾਂ ਦੀ ਕੀ ਬਿਮਾਰੀ ਸੀ ਜਿਹਦੇ ਨਾਲ ਉਹਨੂੰ ਇੰਨੇ ਸਾਲਾਂ ਤੋਂ ਇਲਾਜ ਕਰਵਾਉਂਦਾ ਸੀ? ਮੈਂ ਤਾਂ ਕੋਈ ਇੱਦਾਂ ਦੀ ਬਿਮਾਰੀ ਬਾਰੇ ਸੁਣਿਆ ਵੀ ਨਹੀਂ ਸੀ। ਮੈਂ ਹੁਣ ਮਰਦਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਇਹ ਸਿਰਫ ਫਰੇਬੀ ਹੁੰਦੇ ਆ, ਤੇ ਮੈਂ ਆਪਣੇ ਘਰ ਵਾਲੇ ਤੋਂ ਅਲੱਗ ਹੋਣ ਦਾ ਫੈਸਲਾ ਕਰ ਲਿਆ ਸੀ। ਹਾਂ, ਮੇਰੇ ਮੁੰਡੇ ਨੂੰ ਮੇਰੀ ਪਰੇਸ਼ਾਨੀ ਜ਼ਰੂਰ ਹੋਊਗੀ, ਪਰ ਮੈਂ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕੀਤੀ। ਕਿਸੇ ਇੱਦਾਂ ਦੇ ਇਨਸਾਨ ਦੇ ਨਾਲ ਘਰ ਵਸਾਉਣਾ ਚਾਹੁੰਦੀ ਸੀ ਜਿਹਦੇ ਤੋਂ ਮੈਨੂੰ ਪਿਆਰ, ਇੱਜ਼ਤ ਸਭ ਕੁਝ ਮਿਲੇ, ਜੋ ਮੈਨੂੰ ਆਪਣੇ ਦਿਲ ਦੀ ਹਰ ਗੱਲ ਕਹੇ ਤੇ ਇਹ ਝੂਠ ਫਰੇਬੀ ਜ਼ਿੰਦਗੀ ਤੋਂ ਮੇਰਾ ਖਹਿੜਾ ਛੁੱਟ ਜਾਵੇ। ਹਾਂਜੀ ਦੋਸਤੋ, ਇਹ ਸੀ ਮੇਰੀ ਦਰਦ ਭਰੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਖਿਆਲ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।